ਟਾਇਮ ਦਿੱਤਾ ਵਾ ਸਪੈਨ ਕੀਤਾ ਬਲਕਿ ਸਾਡੇ ਨਾਲ ਕੰਪਰੋਮਾਈਜ਼ ਕੀਤਾ ਵਾ ਤੁਹਾਨੂੰ ਓਨਲੀ ਬਹੁਤ ਵਧੀਆ ਟ੍ਰੀਟ ਕੀਤਾ ਵਾ ਵਧੀਆ ਬਹੁਤ ਵਧੀਆ ਸਿਸਟਮ ਸਰਕਾਰ ਤੇ ਮਾਨ ਜੋ ਗੀਡੀਪੀ ਜ਼ਿਲ੍ਹਾ ਵੱਲੋਂ ਦਿੱਤੇ ਹੁਮਾਨਸਾਰ ਜਿਹੜਾ ਰੱਖੜੀ ਦਾ ਤਿਉਹਾਰ ਹੈ ਬੜਾ ਹੁੰਤਾ ਮਾ ਕੇਂਦਰੀ ਜਲਕਾ 10 ਤੋਂ ਮਨਾਇਆ ਜਾ ਰਿਹਾ ਆ ਇਸ ਜੇਲ੍ਹ ਤੇ ਅੱਜ ਜਿਹਨੇ ਵੀ ਸਾਡੇ ਅੰਦਰ ਬੰਦੀ ਭਰਾ ਨੇ ਉਹਨਾਂ ਦੀਆਂ ਸਾਰੀਆਂ ਭੈਣਾਂ ਨੂੰ ਅੱਜ ਕਿਹਾ ਵੀ ਆਪਣੇ ਆ ਕੇ ਭਰਾ ਨੂੰ ਆਪਣੇ ਰੱਖੜੀ ਬੰਨ ਸਕਦੇ ਆ ਔਰ ਇਹਦੇ ਲਈ ਜਿਹੜਾ ਅਸੀਂ ਅੱਜ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਆ ਜਿਹੜੀ ਬਾਹਰ ਵੀ ਪ੍ਰੋਪਰ ਸੁਰੱਖਿਆ ਲਾਈ ਆ ਉੱਥੇ ਉਹ ਗੇਟ ਦੇ ਉੱਪਰ ਮੁਲਾਕਾਤ ਲੈ ਕੇ ਉਹਨਾਂ ਦੀ ਪ੍ਰੋਪਰ ਆਡੈਂਟੀਫਾਈ ਕਰਕੇ ਉਹਨਾਂ ਨੂੰ ਉਹਨਾਂ ਦਾ ਆਧਾਰ ਕਾਰਡ ਵਗੈਰਾ ਰਿਕਾਰਡ ਨਾਲ ਚੈੱਕ ਕਰਕੇ ਫਿਰ ਅੰਦਰ ਲਾਉ ਕੀਤਾ ਜਾਂਦਾ ਆ ਇਸ ਤੋਂ ਇਲਾਵਾ ਜਿਹੜੀ ਆ ਬਾਹਰੋਂ ਕੋਈ ਚੀਜ਼ ਵੀ ਅਲਾਉ ਨਹੀਂ ਕੀਤੀ ਗਈ ਸਿਰਫ ਪਹਿਣਾ ਜਿਹੜੀਆਂ ਆਪਣੇ ਭਰਾਵਾਂ ਲਈ ਜੋ ਰਖੜੀ ਬੰਨ੍ਹਣੀ ਹੈ ਜਾਂ ਸਿੰਪਲ ਭਾਗੇ ਵਾਲੀ ਉਹ ਲਿਆ ਸਕਦੇ ਨੇ ਜਿਹੜੀ ਮਠਿਆਈ ਹੈ ਉਹ ਵੀ ਅਸੀਂ ਆਪਣੇ ਵੈਲਫੇਅਰ ਵੱਲੋਂ ਦੇ ਰਹੇ ਆ ਇਹਨਾਂ ਨੂੰ ਤਾਕੇ ਜਿਹੜਾ ਬਾਹਰੋਂ ਕੋਈ ਵੀ ਕਿਸੇ ਤਰ੍ਹਾਂ ਦੀ ਮਠਿਆਈ ਜਾਂ ਕਿਸੇ ਵਿੱਚ ਕੋਈ ਚੀਜ਼ ਮਿਕਸ ਕਰਕੇ ਨਾਲ ਆ ਸਕੇ ਔਰ ਡੀਜੀਪੀ ਸਾਹਿਬ ਵੱਲੋਂ ਜਿਹੜੇ ਸਖਤ ਹਦਾਇਤ ਹੈ ਵੀ ਜਿਹੜਾ ਸੁਰੱਖਿਆ ਦਾ ਜਿਹੜਾ ਸਖਤ ਇੰਤਜ਼ਾਮ ਕੀਤਾ ਜਾਵੇ ਉਹ ਅਸੀਂ ਸਾਰਾ ਬਾਹਰ ਫੋਰਸ ਸਾਰੀਆਂ ਲਗੀਆਂ ਹੋਈਆਂ ਆ ਜੋੜੀ ਚੁਈ ਅਸੀਂ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ ਇਹ ਮੰਨੋ ਡੀਜੀਪੀ ਸਾਹਿਬ ਵੱਲੋਂ ਪੰਜਾਬ ਦੀਆਂ ਸਾਰੀਆਂ ਜ਼ਿਲ੍ਹਿਆਂ ਚ ਹੀ ਇਸ ਤਰ੍ਹਾਂ ਹੀ ਕਰਵਾਇਆ ਗਿਆ ਜੀ ਔਰ ਆਸ ਹੈ ਵੀ ਪੂਖ ਵਿੱਚ ਵੀ ਇਸ ਤਰ੍ਹਾਂ ਹੀ ਜਾਰੀ ਰਹੇਗਾ